ਕੀਤਾ ਜੀ ਕਿੱਦਾਂ ਦੇਖੀ ਹੋਰੀ ਪਰਿਵਾਰ ਹਰ ਮਹੀਨੇ ਤੁਹਾਨੂੰ ਪੈਨਸ਼ਨ ਦਿੰਦਾ ਤੇ ਸਾਲ ਬਾਅਦ ਜਿਹੜੇ 50 ਰੁਪਏ ਦਾ ਇਹ ਨਹੀਂ ਕੀ ਕਹਿਣਾ ਚਾਹੁੰਦਾ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਪ੍ਰਮਾਤਮਾ ਇਹਨਾਂ ਨੂੰ ਹੋਰ ਦੁੱਗਣਾ ਦਵੇ ਇਹ ਪ੍ਰਮਾਤਮਾ ਇਹਨਾਂ ਨੂੰ ਵੱਡੀ ਉਮਰ ਦਵੇ ਇਹ ਕੁਸ਼ ਰਹਿਣ ਸਦਾਈ ਜੀਨ ਵਾਲਾ ਪ੍ਰਭੂ ਪਰਮੇਸ਼ਰ ਆ ਉਹ ਸਾਨੂੰ ਦੇ ਹੀ ਜਾਂਦਾ ਵਾ ਤੇ ਆਪਾਂ ਇਹਨਾਂ ਨੂੰ ਦੇ ਹੀ ਜਾਂਦੇ ਆ ਮਾਨਨ ਤੇ ਬਹੁਤ ਜਿਆਦਾ ਸਕੂਨ ਮਿਲਦਾ ਔਰ ਜਦੋਂ ਇਹ ਸੇਵਾ ਕਰਕੇ ਖੁਸ਼ੀ ਮਿਲਦੀ ਹੈ ਨਾ ਉਹ ਉਹਦਾ ਕੋਈ ਜਵਾਬ ਨਹੀਂ ਹੈ ਕੋਈ ਬੜੀ ਵੱਡੀ ਗੱਲ ਹੁੰਦੀ ਹੈ ਕਿ ਜਦੋਂ ਆਪਣੀ ਨੇਕ ਕਮਾਈ ਵਿੱਚੋਂ ਇਹ ਤਾਂ ਅਸੀਂ ਆਪਣੀ ਥੋੜੀ ਬਹੁਤ ਕਮਾਈ ਵਿੱਚੋਂ ਕੱਢ ਕੇ ਤੇ ਇਹਨਾਂ ਨੂੰ ਦੇਣੀ ਤੇ ਬੜੀ ਵੱਡੀ ਗੱਲ ਹੁੰਦੀ ਹੈ ਸੋ ਇਹੋ ਜੇ ਸਮੇਂ ਦੇ ਵਿੱਚ ਉਹ ਕਹਿੰਦੇ ਨੇ ਕਿ ਮਹਿੰਗਾਈ ਬੜੀ ਹੈ ਮਹਿੰਗਾਈ ਦੇ ਵਿੱਚ ਵੀ ਜਿਹੜਾ ਹੋਰ ਹੀ ਪਰਿਵਾਰ ਲੋਕਾਂ ਦੀ ਸੇਵਾ ਕਰਦਾ ਅੰਗਹੀਨ ਲੋਕਾਂ ਦੀ ਤੇ ਜਿਹੜੇ ਗਰੀਬ ਲੋਕ ਨੇ ਜਿਹੜੇ ਮਿਹਨਤ ਕਰਦੇ ਨੇ ਪਰ ਘਰ ਦਾ ਗੁਜ਼ਾਰਾ ਜਿਹੜਾ ਇਹ ਉਹ ਬੜਾ ਔਖਾ ਹੁੰਦਾ ਕੋਈ ਨਾ ਕੋਈ ਪ੍ਰੋਬਲਮ ਹੈ ਉਹਨਾਂ ਨੂੰ ਜਿਹੜਾ ਹੈ ਹਰ ਮਹੀਨੇ ਜਿਹੜੀ ਪੈਨਸ਼ਨ ਪੈਨਸ਼ਨ ਦਿੰਦਾ ਉਹਦੀ ਪਰਿਵਾਰ ਪੈਨਸ਼ਨਿੰਦਾ ਆਪਾਂ ਗੱਲਬਾਤ ਕਰਾਂਗੇ ਲੋਕ ਜਿਹੜੇ ਇੱਥੇ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਕੀ ਕਹਿਣਾ ਉਹਨਾਂ ਦਾ ਆਪਣੇ ਹੱਥਾਂ ਦੇ ਨਾਲ ਜਿਹੜਾ ਇਹ ਉਹ ਇਹਨਾਂ ਨੂੰ ਰਿਫਰੈਸ਼ਮੈਂਟ ਵੀ ਦਿੰਦੇ ਨੇ ਚਾਹ ਪੀਂਹਦੇ ਨੇ ਪਾਣੀ ਪੀਂਹਦੇ ਨੇ ਤੇ ਬੜੀ ਜਨਾਂ ਦੀ ਸੇਵਾ ਕਰਦੇ ਗੱਲਬਾਤ ਕਰਾਂਗੇ ਕੀ ਕਹਿਣਾ ਸੋ ਨਮਸਕਾਰ ਜੀ ਹਾਂ ਜੀ ਹਾਂ ਜੀ ਕੀ ਨਾਮ ਦੇ ਸੀਤਾ ਸੀਤਾ ਜੀ ਕਿੱਦਾਂ ਦੇਖੀ ਹੋਰੀ ਪਰਿਵਾਰ ਹਰ ਮਹੀਨੇ ਤੁਹਾਨੂੰ ਪੈਨਸ਼ਨ ਦਿੰਦਾ ਤੇ ਸਾਲ ਬਾਅਦ ਜਿਹੜੇ 50 ਰੁਪਏ ਵਧਾਏ ਜਾਂਦੇ ਕੀ ਕਹਿਣਾ ਚਾਹੁੰਦੇ ਕੀ ਕਹਿਣਾ ਚਾਹੁੰਦੇ ਹਾਂ ਜੀ ਅਸੀਂ ਕਹਿਣਾ ਚਾਹੁੰਨੇ ਆ ਕਿ ਪ੍ਰਮਾਤਮਾ ਇਹਨਾਂ ਨੂੰ ਹੋਰ ਦੁੱਗਣਾ ਦਵੇ ਹਾਂ ਜੀ ਜੋ ਸਾਡੀ ਮਦਦ ਕਰਦੇ ਆ ਹੈਂਡੀਕੈਪਾਂ ਦੀ ਸਾਨੂੰ ਹਰ ਮਹੀਨੇ ਸਾਨੂੰ ਡੇਟ ਪਹਿਲਾਂ ਹੀ ਦੱਸ ਦਿੰਦੇ ਆ ਕਿ ਦਿਨ ਸਾਨੂੰ ਪੈਨਸ਼ਨ ਦਿੰਦੇ ਆ ਕਿ ਅਗਲੀ ਡੇਟ ਨੂੰ ਇੰਨੀ ਤਰੀਕ ਨੂੰ ਤੁਸੀਂ ਆਡੇ ਕੋਲ ਪਹੁੰਚ ਜਿਓ ਤੁਹਾਡੀ ਸੇਵਾ ਵੀ ਕਰਦੇ ਆ ਚਾਹ ਪਾਣੀ ਵੀ ਪਿਉਂਦੇ ਆ ਹਾਂ ਜੀ ਆਪਣੇ ਹੱਥਾਂ ਦੇ ਨਾਲ ਔਰ ਸਾਨੂੰ ਇਹ ਆਪੀ ਤੁਹਾਡੀ ਬੜੀ ਜੀ ਸਪੋਰਟ ਕਰਦੇ ਆ ਸਾਡਾ ਵੀ ਮਾਣ ਵੱਧਦਾ ਆ ਕਿ ਚਲੋ ਅਸੀਂ ਦੁਨੀਆ ਦੇ ਵਿੱਚ ਇ ਤਾਂ ਦੇ ਆ ਭਾਵੇਂ ਜਦੋਂ ਅਸੀਂ ਇੱਥੇ ਆਉਂਨੇ ਤਾਂ ਸੀ ਬੜਾ ਫਕਰ ਮਹਿਸੂਸ ਕਰਦੇ ਆ ਕਿ ਸਾਡੇ ਨਾਲ ਕਿੰਨੇ ਲੋਕ ਆ ਕਿੰਨੀਆਂ ਮਹਾਨ ਹਸਤੀਆਂ ਆ ਜਿਹੜੀਆਂ ਸਾਡੇ ਨਾਲ ਜੁੜੀਆਂ ਆ ਸੋ ਲੱਗਦਾ ਨਹੀਂ ਕਿ ਕਿਸੇ ਨਾ ਕਿਸੇ ਮਾਣ ਮਹਿਸੂਸ ਨੂੰ ਹੁੰਦਾ ਕਿ ਐਡੇ ਐਡੇ ਵੱਡੇ ਲੋਕ ਐ ਲੋਕਾਂ ਦੇ ਕਰਾਣ ਜਿਹੜਾ ਸਾਡੀ ਸੇਵਾ ਕਰਦੇ ਆ ਹਾਂਜੀ ਹਾਂਜੀ ਸੋ ਲੱਗਦਾ ਕਿ ਕਿਸੇ ਪਰਮਾਤਮਾ ਫਰਿਆ ਤੇ ਹੈਗਾ ਹਾਂਜੀ ਹੈਗਾ ਹੈਗਾ ਪਰਮਾਤਮਾ ਹੈਗਾ ਹਾਂਜੀ ਸੋ ਕੀ ਕਹਿਣਾ ਚਾਹੁੰਦੇ ਹੋ ਇਹਨਾਂ ਬਾਰੇ? ਇਹਨਾਂ ਬਾਰੇ ਇਹੋ ਹੀ ਕਹਿਣਾ ਚਾਹੁੰਨੇ ਕਿ ਪ੍ਰਮਾਤਮਾ ਇਹਨਾਂ ਨੂੰ ਵੱਡੀ ਉਮਰ ਦੇਵੇ। ਇਹ ਖੁਸ਼ ਰਹਿਣ ਸਦਾ ਹੀ। ਹਾਂਜੀ। ਸੋ ਗੱਲਬਾਤ ਕੀਤੀ ਆਪਾਂ ਹੋਰ ਵੀ ਇੱਥੇ ਮੈਂਬਰ ਮੌਜੂਦ ਨੇ ਜਿਹੜੇ ਇੱਥੇ ਹਰ ਮਹੀਨੇ ਆਉਂਦੇ ਨੇ ਤੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ? ਸੋ ਨਮਸਕਾਰ ਭਾਜੀ। ਨਮਸਕਾਰ। ਸਰ ਜੀ। ਕੀ ਨਾਮ ਦੇ? ਸਰਜੀਤ ਸਿੰਘ। ਸਰਜੀਤ ਜੀ ਕਿੱਦਾਂ ਦੇਖਦੇ ਹੋ ਕਿ ਹਰ ਮਹੀਨੇ ਤੁਹਾਨੂੰ ਪੈਨਸ਼ਨ ਦਿੰਦੇ ਨੇ ਤੇ ਆਪਣੇ ਹੱਥਾਂ ਦੇ ਨਾਲ ਤੁਹਾਨੂੰ ਚਾਹ ਪਾਣੀ ਪਿਆਂਦੇ ਨੇ ਕੀ ਕਹਿਣਾ ਚਾਹੁੰਦੇ ਹੋ? ਬਹੁਤ ਵਧੀਆ ਇਨਸਾਨ। ਜੀ ਬਹਾਦਰ ਜੀ ਬਹੁਤ ਬਹੁਤ ਅੱਛਾ ਧੰਨਵਾਦ ਇਹਨਾਂ ਦਾ ਵੱਡੀ ਵੱਡੀ ਬੰਬਰ ਕਰਦੇ ਮਹਾਰਾਜ ਸੋ ਹਰ ਮਹੀਨੇ ਫਿਰ ਤੁਸੀਂ ਆਉਂਦੇ ਹੋ ਤੇ ਸਾਲ ਬਾਅਦ ਕਹਿੰਦੇ ਨੇ ਕਿ ਪੈਸੇ ਦੇ ਵੀ ਬੰਦਾਂਦੇ ਹੋ ਯਾਰ ਦੇ ਵਿਦਾਂ ਸੋ ਆਪ ਸਾਰਾ ਹੋਰੀ ਪਰਿਵਾਰ ਹੀ ਦਿੰਦਾ ਪਏ ਆਪਣੀ ਪੋਕਟ ਦੇ ਵਿੱਚੋਂ ਕੀ ਕਹਿਣਾ ਜਾਂਦੇ ਹੋ ਬਹੁਤ ਵਧੀਆ ਹਾਂਜੀ ਬਹਾਦਰ ਜੀ ਸੋ ਗੱਲਬਾਤ ਕੀਤੀ ਹੈ ਜੀ ਆਪਾਂ ਉਸ ਸ਼ਖਸੀਅਤ ਨਾਲ ਵੀ ਮਿਲਾਵਾਂਗੇ ਕਿ ਜਿਹੜਾ ਇਹਨਾਂ ਲੋਕਾਂ ਦੀ ਰੱਬ ਵਰਗੀਆਂ ਰੂਹਾਂ ਨੇ ਆ ਤੇ ਇਹਨਾਂ ਦੀ ਉਹ ਸੇਵਾ ਕਰਦੇ ਨੇ ਇਹ ਫਲ ਵੀ ਪਰਮਾਦਾਵਾ ਦਿੰਦਾ ਏ ਪਰਿਵਾਰ ਤੇ ਵੀ ਬੜੀ ਕਿਰਪਾ ਰੈਂਦੀ ਏ ਤਾਂ ਆਪਾਂ ਉਸ ਸ਼ਖਸੀਅਤ ਨਾਲ ਤੁਹਾਨੂੰ ਮਿਲਾਵਾਂਗੇ ਕਿ ਜਿਹੜੇ ਹਰ ਮਹੀਨੇ ਰੱਬ ਵਰਗੀਆਂ ਰੂਹਾਂ ਦੇ ਜਿਹੜੇ ਨੇ ਉਹ ਸੇਵਾ ਕਰਦੇ ਨੇ ਆਪਾਂ ਗੱਲਬਾਤ ਕਰਾਂਗੇ ਸੁਭਾਸ਼ ਹੋਰੀਜੀ ਨਾਲ ਉਹ ਪੈਨਸ਼ਨ ਫੰਡ ਸਮਾਰੋ ਹਰ ਮਹੀਨੇ ਕਰਾਉਂਦੇ ਨੇ ਤਾਂ ਆਪਾਂ ਗੱਲਬਾਤ ਵੀ ਕਰਾਂਗੇ ਕੀ ਕਹਣਾ ਸੋ ਆਪਾਂ ਉਸ ਮਹਾਨ ਸ਼ਖਸੀਅਤ ਨਾਲ ਵੀ ਮਿਲਾਵਾਂਗੇ ਕਿ ਜਿਹੜਾ ਹਰ ਮਹੀਨੇ ਆਪਣੀ ਪੋਕਟ ਦੇ ਵਿੱਚੋਂ ਹਜ਼ਾਰਾਂ ਰੁਪਏ ਜਰਾਏ ਲੋਕਾਂ ਦੀ ਝੋਲੀ ਪਾਉਂਦਾ ਏ ਤਾਂ ਲੋਕ ਵੀ ਜਿਹੜੇ ਨੇ ਹਵੀ ਸੇਵਤਾ ਕਰਦੇ ਨਹੀਂ ਤੱਕਦੇ ਤਾਂ ਉਹ ਸੀਸਾ ਦਿੰਦੇ ਨੇ ਕਿ ਲੰਬੀ ਉਮਰ ਹੋਵੇ ਤੇਰੀ ਪਰਿਵਾਰ ਦੀ ਆਪਾਂ ਗੱਲਬਾਤ ਕਰਾਂਗੇ ਸੋ ਨਮਸਕਾਰ ਭਾਜੀ ਨਮਸਕਾਰ ਸੋ ਕਿਦਾਂ ਦੇਖਦੇ ਹੋ ਕਿ ਤੁਸੀਂ ਜਿਹੜਾ ਹਰ ਮਹੀਨੇ ਆਪਣੇ ਮਿਹਨਤ ਦੀ ਕਮਾਈ ਦੇ ਵਿੱਚੋਂ ਪੋਕਟ ਦੇ ਵਿੱਚੋਂ ਆ ਗਰੀਬ ਲੋਕਾਂ ਦੀ ਸੇਵਾ ਕਰਦੇ ਆਪਣੇ ਹੱਥ ਦੇ ਨਾਲ ਚਾਹ ਪਾਣੀ ਉਹਨਾਂ ਨੂੰ ਪਿਆੰਦੇ ਹੋ ਤੇ ਨਾਲ ਦੀ ਨਾਲ ਉਹਨਾਂ ਨੂੰ ਮਹੀਨੇ ਬਾਅਦ ਪੈਨਸ਼ਨ ਵੀ ਦਿੰਦੇ ਕੀ ਕਹਿਣਾ ਚਾਹਦੇ ਅੱਲਾ ਤੇ ਮੈਂ ਤੁਹਾਡਾ ਸੋਨੂ ਜੀ ਤੇ ਮਤੀ ਜੀ ਤੁਹਾਡਾ ਚੈਨਲ ਦੇ ਲਈ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਤੁਹਾਡੇ ਚੈਨਲ ਦੇ ਲਈ ਮੈਂ ਜਿਹੜਾ ਤੁਸੀਂ ਇਹ ਪ੍ਰੋਗਰਾਮ ਨੂੰ ਬਟਾਲੇ ਦੇ ਵਿੱਚ ਨੂੰ ਸਾਰੇ ਨੂੰ ਹਾਈਲਾਈਟ ਕਰਨਾ ਉਹ ਵੀ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਇਸ ਲਈ ਬਾਕੀ ਇਹ ਸਾਡਾ 48ਵਾਂ ਪ੍ਰੋਗਰਾਮ ਹੈਗਾ ਜੀ 48 ਮਹੀਨੇ ਹੋ ਗਿਆ ਹੈ ਲਗਾਤਾਰ ਤੁਹਾਨੂੰ ਪੈਨਸ਼ਨ ਦਿੰਦੇ ਆ ਸਾਡੇ ਪਰਿਵਾਰ ਵੱਲ ਦਿੱਤੇ ਦਿੰਦੀ ਆ ਜੀਨ ਵਾਲਾ ਪ੍ਰਭੂ ਪਰਮੇਸ਼ਰ ਆ ਉਹ ਸਮਝ ਲਈ ਜਾਂਦਾ ਵਾ ਤੇ ਆਪਾਂ ਇਹਨਾਂ ਨੂੰ ਲਈ ਜਾਂਦੇ ਆ ਸੋ ਫਿਰ ਕਿੰਨਾ ਕੁ ਮੰਨਣੋਂ ਸਕੂਨ ਮਿਲਦਾ ਕਹਿੰਦੇ ਨੇ ਕਿ ਮਨ ਕਰੇ ਤਾਂ ਫੇਰ ਆ ਕੰਮ ਹੁੰਦਾ ਤੇ ਪ੍ਰਮਾਤਮਾ ਦੀ ਵੀ ਕਿਰਪਾ ਹੋਵੇ ਤਾਂ ਫੇਰ ਇਹੋ ਜਿਹਾ ਜਿਹੜਾ ਉਪਰਾਲਾ ਕੀਤਾ ਜਾਂਦਾ ਕਿੰਨਾ ਕੁ ਮੰਨਣੋਂ ਸਕੂਨ ਮਿਲਦਾ ਮੈਂ ਦੇਖਦਾ ਪਿਆ ਕਿ ਤੁਸੀਂ ਆਪਣੇ ਹੱਥੀ ਉਹਨਾਂ ਨੂੰ ਚਾਹ ਪਾਣੀ ਪਿਆ ਰਹੇ ਤੇ ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਵੀ ਕਿਹਾ ਕਿ ਬੜਾ ਵਧੀਆ ਲੱਗਿਆ ਸਾਨੂੰ ਕਿ ਆਪਣੇ ਹੱਥਾਂ ਨਾਲ ਸੇਵਾ ਕਰਦੇ ਹੋ ਦੇਖੋ ਇਸ ਤਰ੍ਹਾਂ ਇਹ ਮੰਨਣੋਂ ਤੇ ਬਹੁਤ ਜ਼ਿਆਦਾ ਸਕੂਨ ਲਿੰਕਦਾ ਔਰ ਜੋ ਇਹ ਸੇਵਾ ਕਰਕੇ ਖੁਸ਼ੀ ਮਿਲਦੀ ਹੈ ਨਾ ਉਹ ਉਹਦਾ ਕੋਈ ਜਵਾਬ ਨਹੀਂ ਆ ਕੋਈ ਕਿਸੇ ਦੁਨੀਆ ਦੇ ਵਿੱਚ ਕਿਸੇ ਵੀ ਕੰਮ ਤੇ ਇੰਨੀ ਖੁਸ਼ੀ ਨਹੀਂ ਹੈ ਜੋ ਖੁਸ਼ੀ ਸਮਾਜ ਸੇਵਾ ਕਰਕੇ ਜੋ ਇਹ ਹੈਂਡੀਕੈਪ ਜਿਹੜੇ ਲੋਕ ਪਰਮਾਤਮਾ ਦੇ ਸਪੈਸ਼ਲ ਲੋਕ ਆਉਂਦੇ ਨੇ ਸਾਡੇ ਕੋਲ ਜੋ ਸਾਡੇ ਉੱਤੇ ਪ੍ਰਭੂ ਪਰਮੇਸ਼ਰ ਇਹਨਾਂ ਨੂੰ ਦੁਆੰਦਾ ਵਾ ਇਹਨਾਂ ਦੀ ਸੇਵਾ ਕਰਾਂਦਾ ਵਾ ਉਹ ಅಪਾਰ ਖੁਸ਼ੀ ਮਿਲਦੀ ਹੈ ਲੱਗਿਆ ਜਿਹੜੀ ਇਹ ਸੇਵਾ ਭਾਵਨਾ ਜਿਹੜੀ ਆ ਉਹ ਤੇ ਸਾਡੇ ਪਰਿਵਾਰ ਦੇ ਦਾਦਾ ਜੀ ਤੇ ਕੈਮ ਤੋਂ ਦਾਦਾ ਜੀ ਨੇ ਵੀ ਬਟਾਲੇ ਤੇ ਸਕੂਲ ਦਾਨ ਕੀਤੇ ਤੇ ਜਮੀਨਾਂ ਦਾਨ ਕੀਤੇ ਹਸਪੀਟਲ ਦਾਨ ਕੀਤੇ ਆ ਉਹ ਸਭ ਇਹ ਜਿਹੜੀ ਸਮਾਜ ਸੇਵਾ ਦਾਦਾ ਜੀ ਦੇ ਟਾਈਮ ਤੋਂ ਬਲੱਡ ਤੋਂ ਹੀ ਹੈਗੀ ਆ ਸਾਡੇ ਫਾਹਲ ਸਾਹਿਬ ਬੜਾ ਕਰਦੇ ਰਹੇ ਮਤਲਬ ਕਿ ਉਹ ਬਲੱਡ ਤੋਂ ਮਿੱਤਿਆ ਗਿਆ ਉਹ ਫਿਰ ਗਾ ਤਰੀ ਗਿਆ ਸੋ ਕਹਿਣ ਦਾ ਮਤਲਬ ਕਿ ਵੱਡੇ ਜਿਹੜੇ ਤੁਹਾਡੇ ਬਧੇਰੇ ਜਿਹੜੇ ਬਜ਼ੁਰਗ ਨੇ ਸਾਡੇ ਉਹਨਾਂ ਦੇ ਨਾਲ ਹੀ ਜਿਹੜੀ ਅੱਗੂ ਜਰੀ ਰੀਤ ਚੱਲਦੀ ਤੇ ਅੱਗੂ ਵੀ ਚੱਲਦਾ ਰਹੋ ਕਿੰਨੇ ਕ ਹਰ ਮਹੀਨੇ ਪੈਨਸ਼ਨ ਜਿਹੜੀ ਤੁਸੀਂ ਦਿੰਦੇ ਹੋ ਇਹ ਕੋ ਕੰਮ ਸਿਕਮ 85 90 ਪਰਿਵਾਰ ਆ ਗਏ ਆ ਜੀ ਕਿੰਨੀ ਅਮਾਉਂਟ ਦੇ ਬੰਨ ਦਿੰਦੇ ਆ ਅਮਾਉਂਟ ਮਤਲਬ ਕਿ ਇਹਨਾਂ ਨੂੰ ਐਸ ਲਈ 450 ਰੁਪਏ ਦਿੰਦੇ ਆ ਪਰ ਹੱਬ ਜੀ ਇਹ ਫਿਰ ਹਰ ਸਾਲ ਇਹਨਾਂ ਨੂੰ ਕਿਹਾ ਪੰਜਾਬ ਜਰ ਰੁਪਏ ਵਧਾਈ ਜਾਵਾਂਗੇ ਥੋੜੇ ਤੋਂ ਸ਼ੁਰੂ ਹੋਏ ਸੀ ਫਿਰ ਵਧਾਉਂਦੇ ਰਹੇ ਸਾਲ ਬਸ ਪੰਜਾਬ ਜਰ ਵਧਾਉਂਦੇ ਤੇ ਹੁਣ 450 ਇਹਨਾਂ ਦਾ ਹੋ ਗਿਆ ਸੋ ਫਿਰ ਜੀ ਤੇ ਬਾਕੀ ਉਹ ਨਗਲਾ ਸਾਲ ਆਏਗਾ ਮੈਂ ਵੇਟ ਕਰਦਾ ਪਿਆ ਵਾਂ ਕਿ ਅਗਲਾ ਸਾਲ ਬਹੁਤ ਜਲਦੀ ਜਲਦੀ ਆਵੇ ਤੇ ਇਹਨਾਂ ਦਾ 500 ਕਰੀਏ ਸੋ ਤੁਸੀਂ ਵੇਟ ਕਰਦੇ ਪਿਓ ਕਿ ਆਪਾਂ ਉਹਨਾਂ ਦਾ ਜਿਹੜੇ ਪੈਸੇ ਵਧਾਣੇ ਨੇ ਪਰ ਕਿਤਨਾ ਕਿਤੇ ਉਹ ਵੀ ਤੁਹਾਡਾ ਧੰਨਵਾਦ ਕਰਦੇ ਨਹੀਂ ਥੱਕਦੇ ਕਿ ਰੱਬ ਵਰਗੀਆਂ ਰੂਹਾਂ ਨੇ ਆ ਜਿਨ੍ਹਾਂ ਦੇ ਤੁਸੀਂ ਦਰਸ਼ਨ ਕਰਦੇ ਹੋ ਹਰ ਮਹੀਨੇ ਤੇ ਨਾਲ ਦੇ ਨਾਲ ਉਹਨਾਂ ਦੀ ਸੇਵਾ ਕਰਦੇ ਹੋ ਵੀ ਕਿਤਨਾ ਕਿਤੇ ਤੁਹਾਡੀ ਲੰਬੀ ਉਮਰ ਮੰਗਦੇ ਪਏ ਨੇ ਤੇ ਤੁਹਾਡੀ ਉਸੇ ਸਾ ਦਿੰਦੇ ਨੇ ਵੀ ਨੇ ਕੀ ਕਹਿਣਾ ਚਾਹੁੰਦੇ ਇਹ ਇਸ ਤਰ੍ਹਾਂ ਹੋਣਾ ਮੈਂ ਤੇ ਇਹਨਾਂ ਨੂੰ ਇਹੋ ਹੀ ਕਵਾਂਗਾ ਤੇ ਸ਼ੁਕਰ ਈਸ਼ਵਰ ਦਾ ਕਰ ਪਰਮਾਤਮਾ ਦਾ ਸ਼ੁਕਰ ਕਰਾਂ ਦੇਣ ਵਾਲਾ ਪਰਮਾਤਮਾ ਮੇਰਾ ਤੇ ਐਵੇਂ ਇਹ ਮੰਤਰ ਨਾ ਵਗੈਰਾ ਲੈਂਦੇ ਚਲੋ ਸੀਸਾ ਜਿਹੜੀਆਂ ਨਾ ਸੀਸ ਜਿਹੜੀ ਹੈ ਇਹਨਾਂ ਲੋਕਾਂ ਦੀ ਸੀਸਾਂ ਤੇ ਮਿਲਦੀਆਂ ਆ ਸੀਸਾਂ ਬਸ ਇਹੋ ਹੀ ਇਹਨਾਂ ਦੀਆਂ ਮਿਲਨ ਹੈ ਕਿ ਪ੍ਰਮਾਤਮਾ ਸਾਨੂੰ ਦਿੰਦਾ ਰਹੇ ਤੇ ਇਹਨਾਂ ਨੂੰ ਦਿੰਦੇ ਰਹੀ ਜੀ ਹੋਰੀ ਸਾਬ ਖੁਸ਼ ਹੋ ਕੇ ਜਾਣ ਕਿਤੇ ਨੇ ਕਿਤੇ ਹੋਰੀ ਸਾਬ ਪ੍ਰਮਾਤਮਾ ਹੀ ਹੈ ਕਰੌਂਦਾ ਤੇ ਫੇਰ ਹੀ ਤੁਸੀਂ ਕਰ ਦਿਓ ਕਿਤੇ ਨਾ ਕਿਤੇ ਉਹ ਤੁਹਾਨੂੰ ਪ੍ਰਮਾਤਮਾ ਦਾ ਰੂਪ ਹੀ ਸਮਝਦੇ ਨੇ ਕਿ ਤੁਸੀਂ ਉਹ ਉਹਨਾਂ ਦੇ ਰੂਪ ਚਾਣ ਕੇ ਕਿਤੇ ਸਾਡੀ ਸੇਵਾ ਕਰਦੇ ਹੋ ਬਿਲਕੁਲ ਇਹ ਜਿੰਨੀਆਂ ਵੀ ਸਾਡੇ ਕੋਲ ਆਂਦੀਆਂ ਨੇ ਸਪੈਸ਼ਲ ਲੋਕ ਆਂਦੇ ਨੇ ਇਹ ਸਾਰੀਆਂ ਆਤਮਾ ਤੇ ਈਸ਼ਵਰ ਵੀ ਹੈ ਉਹ ਈਸ਼ਵਰ ਨੂੰ ਹੀ ਇਹਨਾਂ ਦੇ ਵਿੱਚ ਹੀ ਦੇਖਦੇ ਆਗੇ ਸਾਰਾ ਆਤਮਾ ਤੇ ਉਹੀ ਹੈ ਨਾ ਪਰ ਪ੍ਰਮੇਸ਼ਰ ਵੀ ਸਾਰਿਆਂ ਦੇ ਵਿੱਚ ਇੱਕ ਹੀ ਆ ਸਾਡੇ ਜੀ ਇਹਨਾਂ ਦੇ ਵਿੱਚ ਸਾਰ ਜੀ ਸੋ ਗੱਲਬਾਤ ਕੀਤੀ ਵੀ ਆਪਾਂ ਤੁਰੇ ਚੀਫ ਗੈਸਟ ਪਹੁੰਚੇ ਨੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਉਹਨਾਂ ਦਾ ਕੀ ਕਹਿਣਾ ਹੈ ਸੋ ਬੜਾ ਵਧੀਆ ਉਪਰਾਲਾ ਜੀ ਇਹਨਾਂ ਦਾ ਰੱਬ ਵਰਗੀਆਂ ਰੂਹਾਂ ਤੇ ਪਹੁੰਚਦੀਆਂ ਨੇ ਕਹਿੰਦੇ ਨੇ ਕਿ ਜਿਹੜਾ ਹੈਂਡੀਕੈਪ ਹੁੰਦਾ ਨਾ ਉਹ ਸਿਰਫ ਪਰਮਾਤਮਾ ਦਾ ਨਾਮ ਵਾਲਾ ਹੁੰਦਾ ਏ ਤੇ ਉਹਦੀ ਸੇਵਾ ਕਰਦਾ ਏ ਉਰੀ ਪਰਿਵਾਰ ਸੋ ਵੀਡੀਓ ਨੂੰ ਵੱਤ ਵੱਤ ਸ਼ੇਅਰ ਕਰਿਓ ਇਹੋ ਜਿਹਾ ਉਪਰਾਲਾ ਜਿਹੜਾ ਏ ਕੋਈ ਚੰਦ ਬੰਦਾ ਹੀ ਕਰਦਾ ਏ ਜਿਹਦੇ ਤੇ ਪਰਮਾਤਮਾ ਦੀ ਕਿਰਪਾ ਹੁੰਦੀ ਏ ਤੇ ਬਖਸ਼ਿਸ਼ ਹੁੰਦੀ ਏ ਫੇਰ ਇਹੋ ਜੀ ਜ਼ਰੀਏ ਸੇਵਾ ਕੀਤੀ ਜਾਂਦੀ ਜਿਹੜੇ ਚੀਫ ਗੈਸਟ ਆਏ ਨੇ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ ਸੋ ਨਮਸਕਾਰ ਭਾਜੀ ਨਮਸਕਾਰ ਜੀ ਕੀ ਨਾਮ ਜੀ ਪ੍ਰਤੀ ਕੰਗਰਾਲਾ ਕੰਗਰਾਲਾ ਸਾਹਿਬ ਤੁਸੀਂ ਅੱਜ ਫੇਰ ਆਇਓ ਜੀ ਪੈਨਸ਼ਨ ਵਨ ਸਮਾਰੋਹ ਤੇ ਕੀ ਕਹਿਣਾ ਚਾਹੁੰਦੇ ਹੋ ਬੜੀ ਮਾਨ ਖੁਸ਼ੀ ਵਾਲੀ ਗੱਲ ਹੈ ਕਿ ਅੱਜ ਸੁਭਾਸ਼ ਔਰੀ ਸੁਭਾਸ਼ ਔਰੀ ਅੰਕਲ ਜੀ ਵੱਲੋਂ ਮੈਨੂੰ ਅੱਜ ਵਿਸ਼ੇਸ਼ ਤੌਰ ਤੇ ਪੈਨਸ਼ਨ ਵਨ ਸਮਾਗਮ ਵਿੱਚ ਬੁਲਾਇਆ ਗਿਆ ਏ ਇੱਕ ਬੜਾ ਉਹਨਿਆ ਦਾ ਕੰਮ ਹੁੰਦਾ ਹੈ ਕਿ ਆਪਣੀ ਨੇਕ ਕਮਾਈ ਵਿੱਚੋਂ ਆਪਣੀ ਦਸਵੰਦ ਕੱਢ ਕੇ ਜ਼ਾਬਰੂਪੀ ਲੋਹਾਂ ਨੂੰ ਪੈਨਸ਼ਨਾਂ ਦੇਂਨੀਆਂ ਬੜੀ ਵੱਡੀ ਗੱਲ ਹੈ ਤੇ ਇਹ ਸੇਵਾ ਮੈਂ ਚਾਹਨਾ ਕਿ ਹਰ ਕੋਈ ਕਰੇ ਕਿਉਂਕਿ ਜੇ ਸੇਵਾ ਕੋਈ ਕਿਸੇ ਵੀ ਤਰ੍ਹਾਂ ਦੀ ਹੋਏ ਹਮੇਸ਼ਾ ਪਰਮਾਤਮਾ ਦੇ ਘਰ ਦੇ ਲੇਖੇ ਵਿੱਚ ਲੱਗਦੀ ਹੈ ਸੋ ਬੜੀ ਖੁਸ਼ੀ ਹੋਈ ਹੈ ਕਿ ਮੈਨੂੰ ਵੀ ਅੱਜ ਇਹਨਾ ਰਬ ਰੂਪੀ ਰੂਹਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲ ਗਿਆ ਸੋ ਕੀ ਕਹਿਣਾ ਚਾਹਦੇ ਹੋ ਕਿ ਹਰ ਮਹੀਨੇ ਆਪਣੀ ਮਿਹਨਤ ਦੀ ਕਮਾਈ ਦੇ ਵਿੱਚੋਂ ਜਿਹੜਾ ਦਸਵੰਤ ਕੱਢ ਕੇ ਦਿੰਦੇ ਨੇ ਤੇ ਆਪਣੇ ਹੱਥਾਂ ਨਾਲ ਉਹ ਗਰੀਬ ਲੋਕਾਂ ਨੂੰ ਜਿਨ੍ਹਾਂ ਨੂੰ ਮਦਦਗਾਰ ਲੋਕ ਨੇ ਉਹਨਾਂ ਨੂੰ ਚਾਹ ਵੀ ਪਿਆਂਦੇ ਨੇ ਤੇ ਰਫਰੈਸ਼ਮੈਂਟ ਦਿੰਦੇ ਕੀ ਕਹਿਣਾ ਚਾਹੀਦਾ ਆਪਣੇ ਹੱਥਾਂ ਦੇ ਨਾਲ ਬੜੀ ਵੱਡੀ ਗੱਲ ਹੁੰਦੀ ਹੈ ਕਿ ਜਦੋਂ ਆਪਣੀ ਨੇਕ ਕਮਾਈ ਵਿੱਚੋਂ ਇਹਦਾ ਅਸੀਂ ਆਪਣੀ ਥੋੜੀ-ਬਹੁਤ ਕਮਾਈ ਵਿੱਚੋਂ ਕੱਢ ਕੇ ਇਹਨਾਂ ਨੂੰ ਦੇਣੀ ਤੇ ਬੜੀ ਵੱਡੀ ਗੱਲ ਹੁੰਦੀ ਹੈ। ਸੋ ਗੱਲਬਾਤ ਕੀਤੀ ਹੈ ਜੀ ਆਪਾਂ ਉਹਨਾਂ ਨੇ ਕਿਹਾ ਹੈ ਕਿ ਬੜੀ ਵਧੀਆ ਗੱਲ ਹੈ ਕਿ ਰੱਬ ਵਰਗੀਆਂ ਰੂਹਾਂ ਨੂੰ ਜਿਹੜੇ ਮਦਦਗਾਰ ਲੋਕ ਨੇ ਉਹਨਾਂ ਨੂੰ ਪੈਨਸ਼ਨ ਹਰ ਮਹੀਨੇ ਔਰੀ ਪਰਿਵਾਰ ਵੱਲੋਂ ਜਿਹੜੀ ਦਿੱਤੀ ਜਾਂਦੀ ਹੈ। ਸੋ ਵੀਡੀਓ ਨੂੰ ਵੱਤ ਵਤ ਸ਼ੇਅਰ ਕਰਿਓ। ਬੜੀ ਵੱਡਾ ਉਪਰਾਲਾ ਜਿਹੜਾ ਹੈ ਕੀਤਾ ਹੈ ਔਰੀ ਪਰਿਵਾਰ ਨੇ ਹਰ ਮਹੀਨੇ ਜਿਹੜਾ ਹੈ ਹਜ਼ਾਰਾਂ ਦੇ ਹਿਸਾਬ ਨਾਲ ਜਿਹੜਾ ਹੈ ਪੈਨਸ਼ਨ ਦਿੰਦੇ ਨੇ। ਸੋ ਅਸੀਂ ਵੀ ਪ੍ਰਮਾਤਮਾ ਅਗੇ ਅਰਦਾਸ ਕਰਦੇ ਆ ਕਿ ਇਸ ਪਰਿਵਾਰ ਦੇ ਉੱਤੇ ਮੇਰਾ ਪ੍ਰਿਆਹ ਹੱਥ ਰੱਖਣ ਐਦਾਂ ਜਿਹਰੇ ਆ ਲੋਕਾਂ ਦੀ ਸੇਵਾ ਕਰਦੇ ਰਹਣ ਸੋ ਕੈਮਰਾ ਪਰਸਨ ਹੌਣ ਅਗਰਵਾਲ ਦੇ ਨਾਲ ਲੱਕੀ ਰਾਜਪੂਰ ਗੁਰਦਾਸ ਕੋ